ਕਈ ਲੋਕਾਂ ਨੂੰ ਲੱਗਦਾ ਕਿ ਯਾਰ ਮੈਂ ਹੁਣ ਬ੍ਰਸ਼ ਕਰਨ ਲੱਗ ਗਿਆ ਤਾਂ ਮੈਂ ਅੱਜ ਹੀ ਖਤਮ ਕਰ ਦੇਣਾ। ਤਿੰਨ ਤਿੰਨ ਮਿੰਟ, ਚਾਰ ਚਾਰ ਮਿੰਟ ਉਹ ਲੋਕ ਬ੍ਰਸ਼ ਕਰਦੇ ਆ। ਉਹਨਾਂ ਨੂੰ ਲੱਗਦਾ ਕਿ ਜਿੰਨਾ ਜ਼ਿਆਦਾ ਦੇਰ ਲਈ ਅਸੀਂ ਬ੍ਰਸ਼ ਕਰਾਂਗੇ ਉਨੇ ਜ਼ਿਆਦਾ ਸਾਡੇ ਦੰਦ ਸਾਫ਼ ਹੋਣਗੇ। ਨਹੀਂ, ਇਹ ਤਾਂ ਬਹੁਤ ਵਾਰੀ ਗੱਲ ਤੁਸੀਂ ਸੁਣੀ ਹੋਊਗੀ ਕਿ ਬ੍ਰਸ਼ ਕਿਵੇਂ ਕਰਨਾ ਹੈ, ਕਿੰਨੇ ਵਾਰ ਕਰਨਾ ਹੈ, ਪਰ ਸਾਨੂੰ ਇਹਦੇ ਨਾਲ ਨਾਲ ਇਹ ਨਹੀਂ ਪਤਾ ਕਿ ਬ੍ਰਸ਼ ਕਿਵੇਂ ਨਹੀਂ ਕਰਨਾ ਜਾਂ ਕੀ ਕੀ ਆਪਾਂ ਗਲਤੀਆਂ ਕਰਦੇ ਹਾਂ ਕਾਮਨਲੀ। ਕਿਉਂਕਿ ਜਦੋਂ ਤੁਸੀਂ ਹਾਰਡ ਬ੍ਰਸ਼ ਕਰਦੇ ਹੋ, ਸਭ ਤੋਂ ਪਹਿਲੀ ਗੱਲ ਤਾਂ ਜਦੋਂ ਤੁਸੀਂ ਬ੍ਰਸ਼ ਕਰਦੇ ਹੋ ਹਾਰਡ ਬ੍ਰਸ਼, ਉਹ ਤੁਹਾਨੂੰ ਆਵਾਜ਼ ਆਉਂਦੀ ਉਹਦੀ ਕਚਰ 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 ਕਚਰ, ਉਹ ਤੁਹਾਨੂੰ ਇੱਕ ਸੈਟੀਸਫੈਕਸ਼ਨ ਦੀ ਫੀਲਿੰਗ ਦਿੰਦੀ ਹੈ। ਖਾਸ ਕਰਕੇ ਸਾਡੇ ਲੋਕ ਜਿਹੜੇ ਅਸੀਂ ਮੇਰੇ ਵਾਂਗੂ ਅਸੀਂ ਥੋੜ੍ਹੇ ਜਿਹੇ ਪਿੰਡਾਂ ਨਾਲ ਬਿਲੋਂਗ ਕਰਦੇ ਹਾਂ, ਅਸੀਂ ਜ਼ਿਆਦਾਤਰ ਹਾਰਡ ਬ੍ਰਸ਼ ਕਰਦੇ ਹਾਂ। ਵੱਡੀ ਪ੍ਰੋਬਲਮ ਹਾਰਡ Brushing ਦੀ ਤੁਹਾਡੇ ਦੰਦ ਨੂੰ ਕੱਟ ਦੇਣਾ ਹੈ। ਇਹਦੇ ਨਾਲ ਨਾਲ ਹਾਰਡ Brushing ਦੀ ਇੱਕ ਹੋਰ ਸਮੱਸਿਆ ਹੈ ਜਿਹੜੀ ਹੈ ਉਹ ਇਹ ਹੈ ਵੀ ਜਿਹੜੀ ਚੀਜ਼ ਤੁਹਾਡੇ ਦੰਦ ਨੂੰ ਕੱਟ ਸਕਦੀ ਹੈ ਉਹ ਤੁਹਾਡੇ ਮਸੂੜੇ ਦਾ ਕੀ ਹਾਲ ਕਰੂਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕੁਲਦੀਪ ਸਿੰਘ। ਦੋਸਤੋ, ਇਹ ਤਾਂ ਬਹੁਤ ਵਾਰੀ ਗੱਲ ਤੁਸੀਂ ਸੁਣੀ ਹੋਊਗੀ ਕਿ ਬ੍ਰਸ਼ ਕਿਵੇਂ ਕਰਨਾ ਹੈ, ਕਿੰਨੇ ਵਾਰ ਕਰਨਾ ਹੈ, ਪਰ ਸਾਨੂੰ ਇਹਦੇ ਨਾਲ ਨਾਲ ਇਹ ਨਹੀਂ ਪਤਾ ਕਿ ਬ੍ਰਸ਼ ਕਿਵੇਂ ਨਹੀਂ ਕਰਨਾ ਜਾਂ ਕੀ ਕੀ ਆਪਾਂ ਗਲਤੀਆਂ ਕਰਦੇ ਹਾਂ ਕਾਮਨਲੀ। ਸੋ ਅੱਜ ਆਪਾਂ ਗੱਲ ਕਰਾਂਗੇ Brushing ਦੌਰਾਨ ਕੀਤੇ ਜਾਣ ਵਾਲੀਆਂ ਆਮ ਗਲਤੀਆਂ ਜਿਹੜੀਆਂ ਅਸੀਂ ਕਰਦੇ ਹਾਂ। ਸਭ ਤੋਂ ਪਹਿਲੇ ਨੰਬਰ ਤੇ ਆਪਾਂ ਇਹ ਲੈ ਲੈਂਦੇ ਹਾਂ ਕਿ ਜਿਹੜਾ ਸਾਡੇ ਮਨ ਦੇ ਵਿੱਚ ਕੀ ਹੁੰਦਾ ਹੈ ਕਿ ਬ੍ਰਸ਼ ਚੰਗਾ ਕਿਹੜਾ ਹੈ। ਅਸੀਂ ਸਮਝਦੇ ਹਾਂ ਕਿ ਬ੍ਰਸ਼ ਜਿੰਨਾ ਹਾਰਡ ਹੋਏਗਾ ਉਨਾ ਚੰਗਾ ਹੋਏਗਾ। ਇਹਦੇ ਪਿੱਛੇ ਸਾ ਇਹ ਗਲਤ ਸੋਚ ਨਹੀਂ ਹੈ, ਕਿਉਂਕਿ ਅਸੀਂ ਆਏ ਹਾਂ ਉਸ ਦੇਸ਼ ਤੋਂ, ਉਸ ਰਹਿਣੇ ਸਹਿਣੇ ਤੋਂ ਜਿੱਥੇ ਦਾਤਣ ਨਾਲ ਅਸੀਂ ਕੰਮ ਸਾਰਿਆ। ਸੋ ਦਾਤਣ ਚਬਾਣੀ, ਫਿਰ ਉਹਨੂੰ ਚਬਾ ਚਬਾ ਕੇ ਇੰਨਾ ਪੋਲਾ ਕਰ ਲੈਣਾ, ਫਿਰ ਉਹਦਾ ਜਿਹੜਾ ਗੁੱਦਾ ਜਿਹਾ ਬਣ ਜਾਂਦਾ, ਉਹਦੇ ਨਾਲ ਅਸੀਂ ਦੰਦਾਂ ਨੂੰ ਇੱਦਾਂ ਮਸਲਦੇ ਹਾਂ, ਜਿਹਦੇ ਨਾਲ ਕਿ ਸਾਡੇ ਮਸੂੜੇ ਵੀ ਕੱਟੇ ਜਾਂਦੇ ਆ, ਦੰਦ ਵੀ ਕੱਟੇ ਜਾਂਦੇ ਆ। ਸੋ ਦਾਤਣ ਕਰਨੀ ਮਾੜੀ ਨਹੀਂ ਹੈ, ਮੈਂ ਇੱਥੇ ਕਲੀਅਰ ਕਰ ਦਿੰਦਾ। ਦਾਤਣ ਕਰੋ, ਦਾਤਣ ਦੇ ਵਿੱਚ ਜਿਹੜੇ ਨੈਚੁਰਲ ਰਸ ਨੇ ਉਹਨਾਂ ਦੇ ਨਾਲ ਤੁਹਾਡੇ ਦੰਦਾਂ ਨੂੰ ਕਲੀਨ ਹੁੰਦਾ ਹੈ, ਐਂਟੀਬੈਕਟੀਰੀਅਲ ਹੁੰਦੀਆਂ ਨੇ, ਮੂੰਹ ਦਾ ਸਵਾਦ ਬਹੁਤ ਵਧੀਆ ਹੋ ਜਾਂਦਾ ਹੈ, ਪਰ ਉਹਦੇ ਨਾਲ ਬ੍ਰਸ਼ ਕਰਨਾ ਚਾਹੀਦਾ। ਇਹ ਸੇਮ ਨੁਕਸਾਨ ਸਾਡਾ ਬ੍ਰਸ਼ ਉਦੋਂ ਕਰਦਾ ਜਦੋਂ ਅਸੀਂ ਬਹੁਤ ਹਾਰਡ ਬ੍ਰਸ਼ ਯੂਜ਼ ਕਰ ਲੈਂਦੇ ਹਾਂ। ਕਿਉਂਕਿ ਜਦੋਂ ਤੁਸੀਂ ਹਾਰਡ ਬ੍ਰਸ਼ ਕਰਦੇ ਹੋ, ਸਭ ਤੋਂ ਪਹਿਲੀ ਗੱਲ ਤਾਂ ਜਦੋਂ ਤੁਸੀਂ ਬ੍ਰਸ਼ ਕਰਦੇ ਹੋ ਹਾਰਡ ਬ੍ਰਸ਼, ਉਹ ਤੁਹਾਨੂੰ ਆਵਾਜ਼ ਆਉਂਦੀ ਉਹਦੀ ਕਚਰ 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 ਕਚਰ, ਉਹ ਤੁਹਾਨੂੰ ਇੱਕ ਸੈਟੀਸਫੈਕਸ਼ਨ ਦੀ ਫੀਲਿੰਗ ਦਿੰਦੀ ਹੈ। ਖਾਸ ਕਰਕੇ ਸਾਡੇ ਲੋਕ ਜਿਹੜੇ ਅਸੀਂ ਮੇਰੇ ਵਾਂਗੂ ਅਸੀਂ ਥੋੜ੍ਹੇ ਜਿਹੇ ਪਿੰਡਾਂ ਨਾਲ ਬਿਲੋਂਗ ਕਰਦੇ ਹਾਂ, ਅਸੀਂ ਜ਼ਿਆਦਾਤਰ ਹਾਰਡ ਬ੍ਰਸ਼ ਕਰਦੇ ਹਾਂ। ਜਿਹੜਾ ਸਾਡਾ ਦੰਦ ਹੁੰਦਾ, ਦੰਦ ਤਿੰਨ ਚੀਜ਼ਾਂ ਤੋਂ ਬਣਿਆ ਹੁੰਦਾ। ਸਭ ਤੋਂ ਉਹਦੇ ਉੱਪਰ ਜਿਹੜੀ ਪਰਤ ਹੁੰਦੀ ਹੈ ਉਹਨੂੰ ਇਨੈਮਲ ਕਹਿੰਦੇ ਆ। ਇਨੈਮਲ ਸਾਡੀ ਹੱਡੀਆਂ ਤੋਂ ਵੀ ਮਜ਼ਬੂਤ ਹੁੰਦਾ। ਸਾਡੀ ਬਾਡੀ 'ਚ ਪਾਇਆ ਜਾਣ ਵਾਲਾ ਸਭ ਤੋਂ ਮਜ਼ਬੂਤ ਪਦਾਰਥ ਕਹਿ ਲਓ, ਸਭ ਤੋਂ ਮਜ਼ਬੂਤ ਕੰਪੋਨੈਂਟ ਕਹਿ ਲਓ, ਉਹ ਇਨੈਮਲ ਹੁੰਦਾ। ਇੰਨਾ ਮਜ਼ਬੂਤ ਹੁੰਦਾ ਕਿ ਅਸੀਂ ਇਹਦੇ ਨਾਲ ਨਾਨ ਵੈਜ ਜਦੋਂ ਕੋਈ ਲੋਕ ਖਾਂਦੇ ਆ, ਉਹ ਜੇ ਕੋਈ ਹੱਡੀ ਦਾ ਪੀਸ ਆ ਜਾਵੇ ਉਹ ਵੀ ਚੱਬ ਜਾਂਦੇ ਆ। ਅਸੀਂ ਇਹਦੇ ਨਾਲ ਹੱਡੀ ਵੀ ਚਬਾ ਸਕਦੇ ਹਾਂ।
ਪਰ ਇਹ ਐਨੈਮਲ ਇੰਨਾ ਵੀ ਮਜ਼ਬੂਤ ਨਹੀਂ ਹੁੰਦਾ ਕਿ ਸਾਡੇ ਬ੍ਰਸ਼ ਦੀ ਮਾਰ ਝੱਲ ਸਕੇ, ਕਿਉਂਕਿ ਬ੍ਰਸ਼ ਤੁਹਾਡਾ ਲਗਾਤਾਰ ਉੱਥੇ ਚੱਲਣਾ ਹੈਗਾ, ਇੱਕੋ ਹੀ ਜਗ੍ਹਾ ਤੇ ਚੱਲੀ ਜਾਣਾ, ਇੱਕੋ ਹੀ ਜਗ੍ਹਾ ਤੇ ਚੱਲੀ ਜਾਣਾ। ਇਹਨੂੰ ਐ ਸਮਝੋ ਕਿ ਇੱਕ ਬੂੰਦ ਟੂਟੀ ਦੇ ਵਿੱਚੋਂ ਪਾਣੀ ਦੀ ਫਰਸ਼ ਤੇ ਗਿਰ ਰਹੀ ਹੈ, ਇੱਕ ਬੂੰਦ ਇੱਕ ਬੂੰਦ ਕੀ ਨੁਕਸਾਨ ਕਰ ਲੇਗੀ ਤੁਹਾਡੇ ਫਰਸ਼ ਦਾ ਜਾਂ ਟਾਈਲ ਦਾ? ਪਰ ਉਹੀ ਬੂੰਦ ਇੱਕ ਇੱਕ ਕਰਕੇ ਗਿਰਦੀ ਹੈ ਤੇ ਕੁਝ ਮਹੀਨੇ ਜਾਂ ਕੁਝ ਸਾਲ ਗਿਰਦੀ ਰਹਿੰਦੀ ਹੈ, ਉੱਥੇ ਉਹ ਗਲੀ ਕਰ ਦੂਗੀ, ਤੁਹਾਡੇ ਫਰਸ਼ ਦੇ ਵਿੱਚ ਇੱਕ ਹੋਲ ਹੋ ਜਾਏਗਾ। ਉਹ ਸੇਮ ਪ੍ਰੋਬਲਮ ਤੁਹਾਡਾ ਹਾਰਡ ਬ੍ਰਸ਼ ਆ ਜਿਹੜਾ, ਜਦੋਂ ਤੁਸੀਂ ਕਰਦੇ ਹੋ ਇੱਕੋ ਹੀ ਜਗ੍ਹਾ ਤੇ ਕਰ ਕਰਕੇ, ਇੱਕੋ ਹੀ ਜਗ੍ਹਾ ਤੇ ਕਰ ਕਰਕੇ, ਤਾਂ ਤੁਹਾਡੇ ਦੰਦਾਂ ਦੇ ਵਿੱਚ ਇੱਕ ਕੱਟ ਪੈ ਜਾਂਦੇ ਆ ਮਸੂੜੇ ਦੇ ਬਿਲਕੁਲ ਨਾਲ। ਇਹਨੂੰ ਤੁਸੀਂ ਜਿਹੜੇ ਵੀ ਵੀਡੀਓ ਦੇਖ ਰਹੇ ਹੋ, ਤੁਸੀਂ ਦੇਖ ਸਕਦੇ ਹੋ, ਆਪਣੇ ਤੁਸੀਂ ਨੇਲ ਨੂੰ, ਆਪਣੇ ਨਹੁੰ ਨੂੰ ਆਪਣੇ ਦੰਦ ਦੇ ਨਾਲ ਘਸਾ ਕੇ ਦੇਖੋ, ਮਸੂੜੇ ਵੱਲ ਜਾਓ, ਜੇ ਤੁਹਾਡਾ ਮਸੂੜੇ ਦੇ ਦੰਦ ਨਾਲ ਤੁਹਾਡਾ ਨਹੁੰ ਜਾ ਕੇ ਟੱਚ ਹੋ ਜਾਂਦਾ ਤੇ ਕੋਈ ਵਿੱਚ ਕੱਟ ਨਹੀਂ ਆਉਂਦਾ, ਇਹਦਾ ਮਤਲਬ ਤੁਹਾਡੀ Brushing ਠੀਕ ਹੈ। ਪਰ ਜੇ ਮਸੂੜੇ ਤੇ ਜਾਣ ਤੋਂ ਪਹਿਲਾਂ ਤੁਹਾਡੇ ਦੰਦ ਦੇ ਵਿੱਚ ਇੱਕ ਕੱਟ ਆ ਜਾਂਦਾ, ਨੇਲ ਤੁਹਾਡਾ ਫਸਦਾ ਉੱਥੇ, ਇਹਦਾ ਮਤਲਬ ਤੁਹਾਡੇ ਉੱਥੇ ਕੱਟ ਬਣ ਚੁੱਕੇ ਨੇ। ਇਹਨੂੰ ਸਰਵਾਈਕਲ ਅਬਰੇਜ਼ਨਸ ਕਹਿ ਦਿੰਦੇ ਆ ਜਾਂ ਸਰਵਾਈਕਲ ਕੱਟਸ ਕਹਿ ਦਿੰਦੇ ਆ। ਹੁਣ ਦੋਸਤੋ, ਸਮਝਣ ਵਾਲੀ ਗੱਲ ਇਹ ਹੈ ਵੀ ਇਹਦਾ ਨੁਕਸਾਨ ਕੀ ਹੈ, ਕਿਉਂਕਿ ਸਭ ਤੋਂ ਜਿਹੜੀ ਹਾਰਡ ਪਰਤ ਸੀਗੀ ਉੱਪਰਲੀ ਇਨੈਮਲ, ਉਹ ਤਾਂ ਤੁਸੀਂ Brushing ਨਾਲ ਕੱਟ ਦਿੱਤੀ। ਇਸ ਤੋਂ ਬਾਅਦ ਜਿਹੜੀ ਦੂਜੀ ਪਰਤ ਆਉਂਦੀ ਹੈ, ਉਹਨੂੰ ਡੈਂਟੀਨ ਕਹਿੰਦੇ ਆ। ਡੈਂਟੀਨ ਬੜੀ ਸੌਫਟ ਪਰਤ ਹੁੰਦੀ ਹੈ, ਪੀਲੇ ਰੰਗ ਦੀ ਹੁੰਦੀ ਹੈ। ਇਸੇ ਕਰਕੇ ਜਦੋਂ ਕੱਟ ਲੱਗ ਜਾਂਦਾ, ਉੱਥੇ ਦਾ ਰੰਗ ਹੈ ਜਿਹੜਾ ਉਹ ਥੋੜਾ ਯੈਲੋ ਦਿਖਦਾ ਸਾਨੂੰ। ਇਹ ਸੈਂਸਿਟੀਵਿਟੀ ਹੋ ਜਾਂਦੀ ਹੈ ਤੁਹਾਨੂੰ, ਜਿੱਦਾਂ ਹੀ ਉਹ ਪਰਤ ਨੰਗੀ ਹੁੰਦੀ ਹੈ, ਤੁਸੀਂ ਕੁਝ ਵੀ ਠੰਡਾ ਲਾਓਗੇ, ਗਰਮ ਲਾਓਗੇ, ਤੁਹਾਨੂੰ ਸੈਂਸਿਟੀਵਿਟੀ ਹੋਏਗੀ। ਇਨੈਮਲ ਹਾਰਡ ਸੀਗਾ, ਕਈ ਸਾਲ ਲੱਗੇ, ਦੋ ਸਾਲ, ਪੰਜ ਸਾਲ ਤੱਕ ਤੁਹਾਡੇ ਉਸ ਦੰਦ ਨੂੰ ਕੱਟਣ ਨੂੰ ਲੱਗੇ, ਪਰ ਡੈਂਟੀਨ ਨੂੰ ਇੰਨੀ ਦੇਰ ਨਹੀਂ ਲੱਗਦੀ ਹੈ, ਕੁਝ ਮਹੀਨਿਆਂ 'ਚ ਹੀ ਕੱਟ ਜਾਂਦੀ ਹੈ। ਡੈਂਟੀਨ ਤੋਂ ਤੀਸਰੀ ਜਿਹੜੀ ਅੰਦਰੂਨੀ ਪਰਤ ਹੈ, ਉਹ ਹੈਗੀਆਂ ਤੁਹਾਡੀਆਂ ਨਸਾਂ, ਜਿੱਥੇ ਬਲੱਡ ਸਪਲਾਈ ਚੱਲਦੀ ਹੈ, ਤੁਹਾਡਾ ਦੰਦ ਨਰਿਸ਼ਮੈਂਟ ਲੈਂਦਾ ਜਿੱਥੋਂ, ਉੱਥੇ ਪਹੁੰਚ ਜਾਂਦੇ ਹੋ ਤਾਂ ਇੱਥੋਂ ਤੁਹਾਡਾ ਦੰਦ ਮਰਨਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਤੁਹਾਡੇ ਦੰਦ 'ਚ ਪਸ ਪੈ ਜਾਂਦੀ ਹੈ। ਸੋ ਪ੍ਰੋਬਲਮ ਸ਼ੁਰੂ ਕਿੱਥੋਂ ਹੋਈ ਸੀ? ਹਾਰਡ Brushing ਤੋਂ। ਸੋ ਸਭ ਤੋਂ ਵੱਡੀ ਪ੍ਰੋਬਲਮ ਹਾਰਡ Brushing ਦੀ ਤੁਹਾਡੇ ਦੰਦ ਨੂੰ ਕੱਟ ਦੇਣਾ ਹੈ। ਇਹਦੇ ਨਾਲ ਨਾਲ ਹਾਰਡ Brushing ਦੀ ਇੱਕ ਹੋਰ ਸਮੱਸਿਆ ਹੈ ਜਿਹੜੀ ਹੈ, ਉਹ ਇਹ ਹੈ ਵੀ ਜਿਹੜੀ ਚੀਜ਼ ਤੁਹਾਡੇ ਦੰਦ ਨੂੰ ਕੱਟ ਸਕਦੀ ਹੈ, ਉਹ ਤੁਹਾਡੇ ਮਸੂੜੇ ਦਾ ਕੀ ਹਾਲ ਕਰੂਗੀ? ਬਿਲਕੁਲ ਇਹ ਕੱਟ ਮਸੂੜੇ ਦੇ ਨਾਲ ਪੈਂਦਾ ਹੈ ਤੇ ਉਹਦੇ ਨਾਲ ਹੀ ਤੁਹਾਡਾ ਮਸੂੜਾ ਹੁੰਦਾ ਹੈ ਤੇ ਮਸੂੜੇ ਦੇ ਵਿੱਚ ਵੀ ਕੱਟ ਪੈ ਕੇ ਮਸੂੜੇ ਉੱਤੇ ਚੜ ਜਾਂਦੇ ਆ। ਸੋ ਉਹ ਲੋਕਾਂ ਦੇ ਦੰਦ ਤੁਹਾਨੂੰ ਲੋੜ ਤੋਂ ਲੰਮੇ ਦਿਸਦੇ ਆ, ਮਸੂੜੇ ਉੱਤੇ ਚੜ ਜਾਂਦੇ ਆ। ਇਹਦੇ ਨਾਲ ਤੁਹਾਡੇ ਦੰਦ ਕਮਜ਼ੋਰ ਹੋ ਜਾਂਦੇ ਆ, ਕਿਉਂਕਿ ਜਿੱਦਾਂ ਹੀ ਮਸੂੜਾ ਉੱਤੇ ਚੜੇਗਾ, ਜਿਹੜੀ ਨੀਚੇ ਹੱਡੀ ਹੁੰਦੀ ਉਹ ਵੀ ਉੱਤੇ ਚੜ੍ਹਨੀ ਸ਼ੁਰੂ ਹੋ ਜਾਂਦੀ ਹੈ। ਸੋ ਇਸ ਕਰਕੇ ਜੇ ਇਹ ਕੱਟ ਤੁਹਾਨੂੰ ਤੁਹਾਡੇ ਮੂੰਹ 'ਚ ਦਿਖਦੇ ਆ ਤਾਂ ਕਿਰਪਾ ਕਰਕੇ ਆਪਣਾ ਬ੍ਰਸ਼ ਚੈੱਕ ਕਰੋ, ਇਹਨੂੰ ਸੁਧਾਰ ਦੀ ਜ਼ਰੂਰੀ ਹੈ। ਸੋ ਇਹ ਪਹਿਲੀ ਗਲਤੀ ਹੋ ਗਈ ਤੁਹਾਡੀ Brushing ਦੇ ਵਿੱਚ। ਦੂਸਰੀ ਗਲਤੀ ਜਿਹੜੀ ਬ੍ਰਸ਼ ਦੇ ਵਿੱਚ ਹੈਗੀ ਹੈ, ਉਹ ਇਹ ਹੈਗੀ ਹੈ ਕਿ ਅਸੀਂ ਬ੍ਰਸ਼ ਲੈ ਆਂਦਾ, ਬਸ ਉਹਨੂੰ ਕਰੀ ਜਾ ਰਹੇ ਹਾਂ ਅਸੀਂ, ਪੰਦਰਾਂ ਦਿਨਾਂ 'ਚ ਹੀ ਉਹ ਖਿੱਲਰ ਗਿਆ, ਉਹਦੇ ਵਾਲ ਜੇ ਵਿੰਗੇ ਟੇਢੇ ਹੋ ਗਏ, ਬ੍ਰਿਸਲਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ। ਪਰ ਕਿਉਂਕਿ ਸਾਡਾ ਕੋਈ ਇਹਦੇ ਤੇ ਧਿਆਨ ਨਹੀਂ, ਨਾ ਸਾਨੂੰ ਕਦੇ ਕਿਸੇ ਨੇ ਸਿਖਾਇਆ, ਅਸੀਂ ਕਰੀ ਜਾਂਦੇ ਹਾਂ। ਦੋਸਤੋ, ਜਦੋਂ ਤੁਹਾਡਾ ਬ੍ਰਸ਼ ਖਿੱਲਰ ਗਿਆ, ਉਸ ਤੋਂ ਬਾਅਦ ਉਹ ਕੰਮ ਨਹੀਂ ਕਰ ਰਿਹਾ। ਉਹ ਬਸ ਤੁਸੀਂ ਟਾਈਮ ਲਈ ਮਤਲਬ ਕਰ ਰਹੇ ਹੋ, ਬਟ ਉਹਦੀ ਜਿਹੜੀ ਹੈ ਮਤਲਬ ਪਰਫਾਰਮੈਂਸ ਉਹ ਜ਼ੀਰੋ ਹੋ ਚੁੱਕੀ ਹੈ। ਤੁਹਾਨੂੰ ਬ੍ਰਸ਼ ਕਰਨ ਦਾ ਉਹਦੇ ਨਾਲ ਕੋਈ ਫਾਇਦਾ ਹੈ ਨਹੀਂਗਾ। ਖਿੱਲਰਨ ਕਰਕੇ ਉਹ ਤੁਹਾਡੇ ਮਸੂੜਿਆਂ ਨੂੰ ਵੀ ਕੱਟ ਰਿਹਾ, ਤੁਹਾਡੀ ਗੱਲ੍ਹ ਦੇ ਮਾਸ ਨੂੰ ਵੀ ਕੱਟ ਰਿਹਾ ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ। ਇਹ ਦੂਸਰੀ ਤੁਹਾਡੀ ਗਲਤੀ ਹੋ ਗਈ। ਤੀਸਰੀ ਹੋ ਗਈ ਕਿ ਕਈ ਲੋਕਾਂ ਨੂੰ ਲੱਗਦਾ ਕਿ ਯਾਰ ਮੈਂ ਹੁਣ ਬ੍ਰਸ਼ ਕਰਨ ਲੱਗ ਗਿਆ ਤਾਂ ਮੈਂ ਅੱਜ ਹੀ ਖਤਮ ਕਰ ਦੇਣਾ ਹੈ। ਤਿੰਨ ਤਿੰਨ ਮਿੰਟ, ਚਾਰ ਚਾਰ ਮਿੰਟ ਉਹ ਲੋਕ ਬ੍ਰਸ਼ ਕਰਦੇ ਆ। ਉਹਨਾਂ ਨੂੰ ਲੱਗਦਾ ਕਿ ਜਿੰਨਾ ਜ਼ਿਆਦਾ ਦੇਰ ਲਈ ਅਸੀਂ ਬ੍ਰਸ਼ ਕਰਾਂਗੇ, ਉਨੇ ਜ਼ਿਆਦਾ ਸਾਡੇ ਦੰਦ ਸਾਫ਼ ਹੋਣਗੇ। ਨਹੀਂ, ਤੁਹਾਨੂੰ ਬ੍ਰਸ਼ ਸਿਰਫ ਇੱਕ ਮਿੰਟ ਸੱਠ ਸੈਕਿੰਡ ਤੋਂ ਲੈ ਕੇ ਵੱਧ ਤੋਂ ਵੱਧ ਨੱਬੇ ਸੈਕਿੰਡਸ, ਡੇਢ ਮਿੰਟ ਤੱਕ ਤੁਸੀਂ ਬ੍ਰਸ਼ ਕਰ ਸਕਦੇ ਹੋ। ਸਫੀਸ਼ੀਐਂਟ ਹੁੰਦਾ ਹੈ, ਸਾਇੰਟੀਫਿਕਲੀ ਪ੍ਰੂਵਨ ਹੈ। ਤਾਂ ਤੁਸੀਂ ਇਦੋਂ ਜ਼ਿਆਦਾ ਬ੍ਰਸ਼ ਨਹੀਂ ਕਰਨਾ। ਤੀਸਰੀ ਚੌਥੀ ਜਿਹੜੀ ਗਲਤੀ ਜੋ ਵੀ ਹੈ, ਉਹ ਇਹ ਹੈ ਕਿ ਇੱਕ ਵਾਰੀ ਬ੍ਰਸ਼ ਕਰ ਲਿਆ ਤਾਂ ਇਨਫ ਹੈ। ਜੇ ਹੋ ਸਕੇ ਤਾਂ ਦੋ ਟਾਈਮ ਬ੍ਰਸ਼ ਕਰੋ, ਰਾਤੀ ਸੌਣ ਤੋਂ ਪਹਿਲਾਂ, ਖਾਣਾ ਖਾਣ ਤੋਂ ਬਾਅਦ ਉਹ ਬ੍ਰਸ਼ ਕਰੋ। ਬ੍ਰਸ਼ ਹੈ ਜਿਹੜਾ ਤੁਹਾਡਾ, ਮੈਂ ਜਿਵੇਂ ਦੱਸਿਆ ਕਿ ਹਾਰਡ ਨਹੀਂ ਹੋਣਾ ਚਾਹੀਦਾ, ਸੌਫਟ ਹੋਣਾ ਚਾਹੀਦਾ। ਛੇ ਮਹੀਨਿਆਂ ਬਾਅਦ ਜੇ ਤੁਹਾਨੂੰ ਲੱਗਦਾ ਬ੍ਰਸ਼ ਖਿੱਲਰ ਗਿਆ ਤਾਂ ਛੇ ਮਹੀਨਿਆਂ ਬਾਅਦ ਬਦਲ ਦਿਓ, ਜੇ ਤਿੰਨ ਮਹੀਨਿਆਂ ਬਾਅਦ ਖਿੱਲਰ ਗਿਆ ਤਿੰਨ ਮਹੀਨੇ ਬਾਅਦ ਬਦਲ ਦਿਓ, ਜੇ ਮਹੀਨੇ 'ਚ ਖਿੱਲਰ ਗਿਆ ਤਾਂ ਮਹੀਨੇ ਬਾਅਦ ਬਦਲ ਦਿਓ। ਦੂਸਰੀ ਗੱਲ, ਜਿਹੜਾ ਆਪਣਾ ਤੁਹਾਡਾ ਬ੍ਰਸ਼ ਟਾਈਮ ਹੈ ਉਹਨੂੰ ਤੁਸੀਂ ਕੰਟਰੋਲ 'ਚ ਰੱਖੋ। ਸੋ ਇਹ ਗੱਲਾਂ ਦਾ ਧਿਆਨ ਰੱਖੋਗੇ ਤਾਂ ਤੁਹਾਡੀ Brushing ਤੇ ਤੁਹਾਡੇ ਦੰਦ ਹਮੇਸ਼ਾ ਸਲਾਮਤ ਰਹਿਣਗੇ। ਧੰਨਵਾਦ ਬਹੁਤ ਬਹੁਤ।